ਸਾਡੇ ਨਾਲ ਸਰਦਾਰ ਚਰਨਜੀਤ ਸਿੰਘ ਬਰਾੜ ਜੁੜ ਚੁੱਕੇ ਆ, ਜਿਨ੍ਹਾਂ ਨੂੰ ਛੇ ਆਗੂਆਂ ਦੇ ਸਮੇਤ ਅੱਜ ਅਕਾਲੀ ਦਲ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਮੇਰੇ ਨਾਲ ਬਰਾੜ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਰਾੜ ਸਾਹਿਬ, ਸਵਾਗਤ ਹੈ ਜੀ Rozana Lok Naad TV ਤੇ।
ਜੀ, ਬਹੁਤ ਧੰਨਵਾਦ ਜੀ ਸਾਹਿਬ।
ਬਰਾੜ ਸਾਹਿਬ, ਜਿਹੜਾ ਤੁਹਾਡੇ ਸਮੇਤ ਛੇ ਆਗੂਆਂ ਨੂੰ ਜਿਹੜਾ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹਦੇ ਤੇ ਹੀ ਰਿਐਕਸ਼ਨ ਜਿਹੜਾ ਉਹ ਮੰਗਦਾ ਹੈਗਾ। ਔਰ prem singh chandumajra, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ ਔਰ ਸੁਰਿੰਦਰ ਸਿੰਘ ਠੇਕੇਦਾਰ ਤੇ ਤੁਹਾਡੇ ਸਮੇਤ ਬਾਹਰ ਕੱਢੇ ਗਏ ਆ, ਔਰ ਪਹਿਲਾ ਰਿਐਕਸ਼ਨ ਤੁਹਾਡਾ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਲਈ ਮੈਂ ਸਮਝਦਾ ਕਿ ਕਾਲਾ ਦਿਨ ਹੈ, ਬੜੀ ਮੰਦਭਾਗੀ ਖਬਰ ਹੈ ਕਿ ਜਿਹੜੀ ਤਾਨਾਸ਼ਾਹੀ ਜਿਹੜੀ ਚੱਲ ਰਹੀ ਹੈ ਉਹ ਲਗਾਤਾਰ ਉਹ ਅੱਗੇ ਵਧ ਰਹੀ ਹੈ।
ਜੀ ਜੀ
ਪਿਛਲੇ ਦਿਨਾਂ 'ਚ ਕੋਰ ਕਮੇਟੀ ਭੰਗ ਕੀਤੀ ਗਈ, ਉਹ ਵੀ ਤਾਨਾਸ਼ਾਹੀ ਸੀ, ਕਿਉਂਕਿ ਅੱਠ ਕੋਰ ਕਮੇਟੀ ਮੈਂਬਰ, ਨੌ ਕੋਰ ਕਮੇਟੀ ਮੈਂਬਰਾਂ ਨੂੰ ਕੱਢ ਨਹੀਂ ਸਕਦੇ ਸੀ ਤੇ ਕੋਰ ਕਮੇਟੀ ਭੰਗ ਕਰਤੀ।
ਜੀ।
ਅੱਜ ਮੈਂ ਸਮਝਦਾ ਕਿ ਜਿੰਨੇ ਵੱਡੇ ਸੰਕਟ ਦੇ ਵਿੱਚ ਪਾਰਟੀ ਪ੍ਰਧਾਨ ਸਾਹਿਬ sukhbir singh badal ਸਾਹਿਬ ਫਸੇ ਹੋਏ ਨੇ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿੱਥੇ ਅਸੀਂ ਸਵਾਲ ਖੜ੍ਹੇ ਕੀਤੇ ਸੀ ਕਿ ਵੋਟਾਂ ਦੀ ਸੌਦੇਬਾਜ਼ੀ ਕੀਤੀ ਸੀ, ਸਤਾਰਾਂ ਦੇ ਇਲੈਕਸ਼ਨ ਤੋਂ ਪਹਿਲਾਂ ਜ਼ਿਲ੍ਹਾਵਾਰ ਅਸੀਂ ਮੀਟਿੰਗਾਂ ਕਰਾਈਆਂ ਸੀ, ਉਸ ਮੀਟਿੰਗਾਂ ਦੇ ਨਾਲ ਵੋਟਾਂ ਦੀ ਸੌਦੇਬਾਜ਼ੀ ਕਿਹਦੇ ਨਾਲ ਹੋਈ ਸੀ, ਕਿੱਥੇ ਕੀਤੀ ਸੀ, ਇਹਦੇ ਲਈ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਬੜੇ ਵੱਡੇ ਸਵਾਲ ਖੜ੍ਹੇ ਕੀਤੇ ਸੀ।
ਜੀ।
ਪੁਸ਼ਾਕ ਵਾਲਾ ਕੇਸ ਖਤਮ ਹੋ ਗਿਆ, ਅੱਗੇ ਅਪੀਲ ਨਹੀਂ ਕੀਤੀ, ਉਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ।
ਜੀ
ਡੇਰਾ ਨੂੰ ਮਾਫੀ ਦਵਾਈ, ਭਾਵੇਂ ਫਿਲਮਾਂ ਚਲਾਉਣ ਪਿੱਛੇ ਜਾਂ ਦੂਜਾ ਤੀਜਾ ਸਾਰੀਆਂ ਗੱਲਾਂ ਪਿੱਛੇ, ਡੇਰੇ ਨੂੰ ਮਾਫੀ ਦਵਾਈ ਧੱਕੇ ਨਾਲ, ਐਸਜੀਪੀਸੀ ਦਾ ਪੈਸਿਆਂ ਦਾ ਨੁਕਸਾਨ ਵੀ ਹੋਇਆ, ਕਈ ਸੰਸਥਾਵਾਂ ਦਾ ਵੀ ਨੁਕਸਾਨ ਹੋਇਆ, ਪੰਜਾਬ ਦੇ ਵਿੱਚ ਜਾਨੀ ਨੁਕਸਾਨ ਵੀ ਹੋਏ, ਤੇ ਫਿਰ ਉਹ ਡੇਰੇ ਦੀ ਮਾਫੀ ਵਾਪਸ ਵੀ ਲੈਣੀ ਪਈ।
ਜੀ ਜੀ ਜੀ
ਉਹ ਮਾਫੀ ਕਿਉਂ ਕਰਾਈ ਤੇ ਕੀ ਕਿਹੜੇ ਲਾਲਚਾਂ ਪਿੱਛੇ ਕਰਾਈ? ਮਾਫੀ ਤਾਂ ਸਾਨੂੰ ਇਹਨਾਂ ਗੱਲਾਂ ਦੀ ਮੰਗਣੀ ਚਾਹੀਦੀ ਸੀ। ਉਸ ਤੇ ਕਹਿੰਦੇ ਜਿਵੇਂ ਬਲਦੀ ਤੇ ਤੇਲ ਪੈਣਾ ਹੁੰਦਾ ਹੈ, ਪ੍ਰਦੀਪ ਕਲੇਰ ਜਿਹੜਾ ਹੈਗਾ ਉਹਨੇ ਜਿਹੜੀਆਂ ਇੰਟਰਵਿਊਆਂ ਦਿੱਤੀਆਂ, ਉਹਨੇ ਸਮਾਂ ਤੇ ਜਗ੍ਹਾ ਹੀ ਦੱਸਤੀਆਂ ਵੀ ਕਿੱਥੇ ਕਿੱਥੇ ਪਾਰਟੀ ਪ੍ਰਧਾਨ ਜਿਹੜੇ ਹੈ ਹੁਕਮਨਾਮੇ ਦੇ ਖਿਲਾਫ ਜਾ ਕੇ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਕਿਵੇਂ ਵੋਟਾਂ ਦੇ ਸੌਦੇ ਮਾਰਦੇ ਰਹੇ।
ਜੀ ਜੀ
ਤਾਂ ਇਸ ਕਰਕੇ ਅੱਜ ਉਸ ਵੱਡੀ ਖਬਰ ਤੋਂ ਧਿਆਨ ਭੜਕਾਉਣ ਲਈ ਇਹ ਵੱਡੀ ਕਾਰਵਾਈ ਕਰਨ ਦੀ ਕੋਝੀ ਚਾਲ ਜਿਹੜੀ ਹੈ ਉਹ ਚੱਲੀ ਹੈ।
ਅੱਛਾ।
ਪਰ ਮੇਰਾ ਸਵਾਲ ਹੈ ਕਿ ਲੋਕਾਂ ਦਾ ਧਿਆਨ ਇਹ ਬਟਾ ਨਹੀਂ ਸਕਦੇ, ਕਿ ਇਹ ਲੋਕਾਂ ਦਾ ਧਿਆਨ ਨਹੀਂ ਬਟਾ ਸਕਦੇ।
ਹੂੰ ਹੂੰ
ਇਹ ਬਹੁਤ ਵੱਡੇ ਮੁੱਦੇ ਨੇ ਜਿਹੜੇ ਲੋਕਾਂ ਦੇ ਵਿੱਚ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਜਾਣਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਟੈਕਸ਼ਨ ਲਈ ਜਾਂ ਉਹਦੀ ਸਾਥ ਦੇਣ ਲਈ ਬਣਿਆ ਸੀ।
ਹੂੰ
ਤੇ ਅੱਜ ਹਾਲਾਤ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀਆਂ ਧੱਜੀਆਂ ਉਡਾਵੇ ਤੇ ਉਹ ਤੋਂ ਬਾਅਦ ਬਚਦਾ ਕੀ ਹੈ ਅਕਾਲੀ ਦਲ ਦੇ ਵਿੱਚ?
ਹੂੰ
ਇਸ ਕਰਕੇ ਮੈਂ ਸਮਝਦਾ ਕਿ ਬੜਾ ਵੱਡਾ ਮੁੱਦਾ ਹੈ, ਡਿਸਿਪਲਨ ਭੰਗ ਦਾ ਸਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ।
ਹੂੰ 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 ਹੂੰ
ਮੈਂ ਕੋਰ ਕਮੇਟੀ ਦੇ ਮੈਂਬਰਾਂ ਨੂੰ ਤੇ ਪਾਰਟੀ ਪ੍ਰਧਾਨ ਨੂੰ ਇੱਕ ਚਿੱਠੀ ਲਿਖੀ, ਇਹਦੇ 'ਚ ਕੀ ਡਿਸਪਲਿਨ ਭੰਗ ਹੋ ਗਿਆ ਜੀ। ਇੱਕ ਗੱਲ, ਤੱਕੜੀ ਦੇ ਨਿਸ਼ਾਨ ਦੇ ਖਿਲਾਫ ਖੁਦ ਪਾਰਟੀ ਪ੍ਰਧਾਨ ਤੇ ਬਾਕੀ ਦੀ ਇਹਨਾਂ ਦੀ ਜਿਹੜੀ ਨਾਲ ਦੇ ਸਾਥੀ ਹੈ ਉਹ ਗਏ, ਡਿਸਪਲਿਨ ਭੰਗ ਤਾਂ ਇਹਨਾਂ ਨੇ ਕੀਤਾ।
ਹੂੰ।
ਇਸ ਕਰਕੇ ਅੱਜ
ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਹਾਂ, ਤੁਸੀਂ ਪੜ੍ਹਿਆ ਹੋਣਾ ਪ੍ਰੈਸ ਨੋਟ 'ਚ, ਉਹ ਕਹਿੰਦੇ ਅਸੀਂ ਵਾਰ-ਵਾਰ ਕਹਿੰਦੇ ਰਹੇ ਹਾਂ ਕਿ ਜਿਹੜੀ ਗੱਲ ਕਰਨੀ ਆ ਕਿ ਪਾਰਟੀ ਫੋਰਮ ਤੇ ਕਰੋ, ਕਹਿੰਦੇ ਇਹ ਮੀਡੀਆ 'ਚ ਕਰਦੇ ਰਹੇ।
ਮੈਂ ਹੁਣੇ ਜਿਹੜੇ ਕਮੇਟੀ ਦੇ ਚੇਅਰਮੈਨ ਹੈ ਭੂੰਦੜ ਸਾਹਿਬ, ਉਹਨਾਂ ਨੂੰ ਤਿੰਨ ਸਵਾਲ ਪੁੱਛੇ ਵੀ ਤੁਸੀਂ ਇਹ ਤਾਂ ਦੱਸ ਦਿਓ ਵੀ ਤੁਹਾਡੀਆਂ ਮੀਟਿੰਗਾਂ ਕਦੋਂ ਤੇ ਕਿੱਥੇ ਹੋਈਆਂ, ਉਹ ਦੱਸ ਨਹੀਂ ਸਕੇ।
ਹੂੰ।
ਜਦੋਂ ਕਿਸੇ ਦੇ ਖਿਲਾਫ ਕਾਰਵਾਈ ਸ਼ੁਰੂ ਹੁੰਦੀ ਹੈ, ਝੂਠਾ ਕੱਢਿਆ ਜਾਵੇ, ਸੱਚਾ ਕੱਢਿਆ ਜਾਵੇ, ਨੋਟਿਸ ਕੱਢਿਆ ਜਾਂਦਾ ਔਰ ਬਕਾਇਦਾ ਪ੍ਰੈਸ ਨੂੰ ਦੱਸਿਆ ਜਾਂਦਾ ਕਿ ਫਲਾਂ ਦਿਨ ਜਿਹੜੀ ਕਮੇਟੀ ਦੀ ਮੀਟਿੰਗ ਹੈ।
ਅੱਛਾ। ਹੂੰ। ਹੂੰ ਹੂੰ। ਜੀ।
ਉਹ ਕੋਈ ਮੀਟਿੰਗ ਨਹੀਂ ਹੋਈ, ਕੋਈ ਅਰਜੀ ਨਹੀਂ, ਕੋਈ ਸੁਣਵਾਈ ਨਹੀਂ। ਮੈਂ ਤੁਹਾਡੇ ਸਾਹਮਣੇ ਆ, ਮੈਂ ਗੱਲ ਕਰ ਰਿਹਾ ਕਿ ਮੈਨੂੰ ਕੋਈ ਕਿਸੇ ਨੇ, ਮੈਂ ਭੂੰਦੜ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੋਈ ਮੈਸੇਜ ਕੀਤਾ ਹੋਵੇ, ਕੋਈ ਟੈਲੀਫੋਨ ਕੀਤਾ ਹੋਵੇ, ਕੋਈ WhatsApp ਕੀਤਾ ਹੋਵੇ, ਯਾਰ ਐਡੀ ਤਾਨਾਸ਼ਾਹੀ ਕਿ ਤੁਸੀਂ ਬੰਦੇ ਨੂੰ ਬੁਲਾ ਕੇ ਪੁੱਛਦੇ ਨਹੀਂ, ਤੁਸੀਂ ਕਹਿੰਦੇ ਪਲੇਟਫਾਰਮ ਤੇ ਰੱਖੋ ਪਾਰਟੀ ਦੇ, ਤੇ ਸਾਡੇ ਉੱਥੋਂ ਨਾ ਹੀ ਕੱਟ ਤੇ ਕੋਈ ਸੁਨੇਹਾ ਹੀ ਨਹੀਂ ਲਾਉਂਦੇ ਜਿਹੜੀਆਂ ਮੀਟਿੰਗਾਂ ਦਾ, ਤੇ ਅਸੀਂ ਕਿਵੇਂ ਜਾ ਕੇ ਕਿਹੜੀ ਗੱਲ ਮੀਟਿੰਗ 'ਚ ਕਰੀਏ ਜੀ?
ਹੂੰ। ਹੂੰ। ਜੀ।
ਇਸ ਕਰਕੇ ਮੈਂ ਕਹਿਣਾ ਅੱਜ ਕਿਸੇ ਲੀਡਰ ਨੂੰ ਨਹੀਂ ਸੱਦਿਆ ਗਿਆ, ਜਮਾ ਝੂਠੀ ਇਹ ਡਿਸਪਲਿਨਰੀ ਕਮੇਟੀ ਦੀ ਮੀਟਿੰਗ ਹੈ, ਬੁਖਲਾਹਟ ਚ ਆ ਕੇ ਇਹ ਫੈਸਲਾ ਕੀਤਾ ਹੈ।
ਅੱਛਾ, ਤੁਹਾਨੂੰ ਸੁਣਵਾਈ ਲਈ ਸੱਦਿਆ ਹੀ ਨਹੀਂ ਗਿਆ। ਜੀ। ਜੀ। ਜੀ।
ਅਕਾਲ ਤਖਤ ਸਾਹਿਬ ਦਾ ਵੱਡਾ ਮੁੱਦਾ ਜਿਹੜਾ ਖੜਾ ਹੋ ਗਿਆ, ਪਾਰਟੀ ਪ੍ਰਧਾਨ ਨੂੰ ਅਸਤੀਫਾ ਦੇਣ ਤੀਕਰ ਦੀ ਨੌਬਤ ਆਈ ਪਈ ਹੈ, ਸਿੱਖੀ ਸਿਧਾਂਤਾਂ ਦੇ ਉਲਟ ਧੱਜੀਆਂ ਉੱਡ ਗਈਆਂ, ਉਹਨਾਂ ਤੋਂ ਧਿਆਨ ਭਟਕਾਉਣ ਲਈ ਇਹ ਕਾਰਵਾਈ ਕੀਤੀ ਹੈ, ਪਰ ਇਹਦੇ 'ਚ ਕਾਮਯਾਬ ਨਹੀਂ ਹੋਣਗੇ ਕਿਉਂਕਿ ਗੁਰੂ ਸਾਹਿਬ ਬੜੇ ਜਿਹੜੇ ਬੇਅੰਤ ਹੈਗੇ ਆ, ਜੇ ਅਸੀਂ ਉਹਨਾਂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰਾਂਗੇ, ਹਲੇ ਵੀ ਹਲੇ ਵੀ ਜੇ ਅਸੀਂ ਸੱਚੇ ਮਨ ਨਾਲ ਮਾਫੀ ਮੰਗ ਲੈਂਦੇ ਤੇ ਗੁਰੂ ਸਾਹਿਬ ਮਾਫ ਕਰ ਦਿੰਦੇ।
ਹੂੰ। ਹੂੰ। ਹੂੰ।
ਇਹ ਮੈਂ ਕਹਿੰਦਾ ਮੌਕੇ ਦਾ ਨਤੀਜਾ ਹੀ ਹੈ ਕਿ ਬੰਦ ਲਿਫਾਫਾ ਉੱਥੇ ਗਿਆ ਤੇ ਬੰਦ ਲਿਫਾਫੇ ਤੋਂ ਬਾਅਦ pardeep kaler ਕਿਵੇਂ ਪੈਦਾ ਹੋ ਗਿਆ ਇੱਕਦਮ।
ਜੀ। ਹੂੰ। ਹੂੰ।
ਇਸ ਕਰਕੇ ਗੁਰੂ ਸਾਹਿਬ ਦੇ ਹੀ ਹੈ ਨਾ, ਕੋਈ ਕਿਸੇ ਨੂੰ ਕੋਈ ਪਤਾ ਥੋੜ੍ਹੀ ਸੀਗਾ ਕਿ ਕਈ ਕੀ ਬੋਲਣਾ।
ਹੂੰ। ਜੀ।
ਇਸ ਕਰਕੇ ਹਲੇ ਵੀ ਸੱਚੇ ਮਨ ਨਾਲ ਮਾਫੀਆਂ ਮੰਗ ਲੈਣ ਤੇ ਸ਼੍ਰੋਮਣੀ ਅਕਾਲੀ ਦਲ ਬਚ ਸਕਦਾ ਨਹੀਂ।
ਜੀ। ਹੂੰ।
ਜੋ ਹਾਲਾਤ ਪੈਦਾ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਕਰਤੇ ਹੈ, ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਬਹੁਤ ਹਾਲਾਤ ਮਾੜੇ ਕੀਤੇ ਇਹਨਾਂ ਨੇ ਖੁਦ, ਔਰ ਅੱਗੇ ਹੋਰ ਮਾੜੇ ਕਰਨਗੇ ਤੇ ਜ਼ਿੰਮੇਵਾਰ ਸਰਦਾਰ sukhbir singh badal ਸਾਹਿਬ ਤੇ ਉਹਨਾਂ ਦੇ ਤਿੰਨ ਚਾਰ ਸਾਥੀ ਹੋਣਗੇ।
ਹੂੰ। ਜੀ। ਸਭ ਦੀਆਂ ਨਜ਼ਰਾਂ ਹੁਣ ਤੁਹਾਡੇ ਤੇ ਬਣ ਗਈਆਂ ਨੇ, ਜਿਹੜੇ ਆਗੂ ਤੁਹਾਡੇ ਨਾਲ ਬਾਹਰ ਕੱਢੇ ਗਏ ਆ, ਚਾਹੇ ਚੰਦੂਮਾਜਰਾ ਸਾਹਿਬ ਨੇ, ਚਾਹੇ ਰੱਖੜਾ ਸਾਹਿਬ ਨੇ, ਚਾਹੇ ਹੋਰ ਆਗੂ ਨੇ, ਉਹਨਾਂ ਤੇ ਨਜ਼ਰਾਂ ਟਿਕ ਗਈਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤੁਹਾਨੂੰ ਬਾਹਰ ਕੱਢਣ ਤੋਂ ਬਾਅਦ ਹੁਣ ਤੁਹਾਡਾ ਕੀ ਜਿਹੜਾ ਰੁਖ ਰਹੂਗਾ, ਹੁਣ ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਇਸ ਚੈਲੰਜ ਨੂੰ ਲੈਂਦੇ ਹੋ?
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਉਹ ਉਹ ਆਪਣੇ ਘਿਰੇ ਹੋਏ ਲੋਕਾਂ ਦੇ ਪ੍ਰਧਾਨ ਨੇ, ਪ੍ਰਾਈਵੇਟ ਲਿਮਟਿਡ ਕੰਪਨੀ ਦੀ ਤਰ੍ਹਾਂ ਉਹ ਉਹ ਪਾਰਟੀ ਨੂੰ ਚਲਾ ਰਹੇ ਆ, ਜਿਹੜਾ ਕਿ ਬਹੁਤ ਮੰਦਭਾਗਾ।
ਜੀ।
ਅੱਜ ਪੰਜਾਬ ਦਾ ਹਰੇਕ ਵਸਿੰਦਾ ਭਾਵੇਂ ਕਿਸੇ ਦੂਜੀ ਪਾਰਟੀ 'ਚ ਵੀ ਬੈਠਾ, ਉਹ ਵੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਪਰ ਕਿਹੜਾ ਤਕੜਾ ਹੋਵੇ? ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਰਸੋਇਆ ਗਿਆ।
ਜੀ।
ਇਸ ਕਰਕੇ ਅੱਜ ਸਿਧਾਂਤਾਂ ਤੋਂ ਭਟਕੇ ਹੋਏ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਜਿਹੜੇ ਨਾਲ ਦੇ ਲੋਕਾਂ ਦੇ ਫੈਸਲੇ ਹੈ, ਉਹਨਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਚਿੰਤਾ ਹੈ।
ਹੂੰ।
ਇਸ ਕਰਕੇ ਅੱਜ ਵੀ ਮੈਂ ਤਾਂ ਇੱਕ ਤੁਹਾਡੇ ਰਾਹੀਂ ਵੀ ਮੈਂ ਪਹਿਲਾਂ ਵੀ ਚੈਨਲ ਤੇ ਬੇਨਤੀ ਕੀਤੀ ਹੈ ਕਿ ਅੱਜ ਵੀ ਕੋਈ ਸਾਂਝੀ ਪ੍ਰੈਜ਼ੀਡੀਅਮ ਬਣਾ ਲਓ, ਅੱਜ ਵੀ ਕੋਈ ਸਾਂਝਾ ਚੇਅਰਮੈਨ ਬਣਾ ਕੇ ਕੋਈ ਦੋ ਮੈਂਬਰ ਉਧਰੋਂ ਲੈ ਲਓ, ਦੋ ਉਧਰੋਂ ਲੈ ਲਓ, ਭਰਤੀ ਹੋਣੀ ਅਗਲੇ ਤਿੰਨ ਚਾਰ ਮਹੀਨਿਆਂ 'ਚ।
ਹੂੰ।
ਤਿੰਨ ਚਾਰ ਮਹੀਨਿਆਂ ਦੀ ਭਰਤੀ ਤੋਂ ਬਾਅਦ ਜਿਹੜਾ ਵੀ ਪ੍ਰਧਾਨ ਬਣੂਗਾ ਉਹ ਬਣ ਜਾਊਗਾ।
ਹੂੰ।
ਹੋ ਸਕਦਾ sukhbir singh badal ਹੀ ਦੁਬਾਰੇ ਬਣ ਜਾਣ। ਘੱਟੋ ਘੱਟ ਅਸੀਂ ਵੀ ਤੇ ਲੋਕਾਂ ਨੂੰ ਕਹਿਣ ਜੋਗਰੇ ਹੋ ਜਾਈਏ ਵੀ ਭਾਈ ਦੇਖੋ, ਇਹ ਹਾਲਾਤ ਬਣ ਗਏ ਆ ਕਿ ਜੇ ਦੁਬਾਰਾ ਭਰਤੀ 'ਚ ਵੀ sukhbir singh badal ਸਾਹਿਬ ਬਣ ਗਏ ਆ ਤੇ ਕੁਛ ਉਹਨਾਂ ਨੂੰ ਸਾਰੇ ਜਦੋਂ ਅਹਿਸਾਸ ਵੀ ਹੋਊਗਾ ਤਿੰਨ ਚਾਰ ਮਹੀਨੇ ਜਦੋਂ ਸਾਈਡ ਤੇ ਹੋਣਗੇ, ਤਾਂ ਮੇਰਾ ਖਿਆਲ ਹੈ ਕਿ ਅਗਾਂਹ ਨੂੰ ਰਲ ਮਿਲ ਕੇ ਪਾਰਟੀ ਸਾਰੇ ਤਕੜੇ ਕਰ ਸਕਦੇ ਆ।
ਹੂੰ। ਹੂੰ ਨਹੀਂ
ਪਰ ਜੇ ਅਸੀਂ ਕੋਨਾ ਮਾਨੂ ਦੀ ਸਥਿਤੀ 'ਚ ਜਾਵਾਂਗੇ ਤੇ ਨੁਕਸਾਨ ਤੇ ਫਿਰ ਹੋ ਹੀ ਰਿਹਾ।
ਹੂੰ ਨਹੀਂ ਇਹਨੂੰ ਤੁਸੀਂ ਕਬੂਲਦੇ ਹੋ ਇਸ ਇਸ ਚੀਜ਼ ਨੂੰ, ਇਸ ਚੀਜ਼ ਦਾ ਸਾਹਮਣਾ ਕਿਵੇਂ ਕਰੋਗੇ? ਹੁਣ ਤੁਹਾਡਾ ਐਕਸ਼ਨ ਕੀ ਰਹਿਣ ਵਾਲਾ ਅਗਲਾ? ਤੁਸੀਂ ਮੰਨਦੇ ਹੋ ਕਿ ਤੁਹਾਨੂੰ ਕੱਢਿਆ ਗਿਆ ਜੇ ਇਸ ਤਰੀਕੇ ਨਾਲ ਸਹੀ ਹੈ?
ਦੇਖੋ, ਇਹ ਤਾਂ ਮੀਟਿੰਗ ਕਰਾਂਗੇ ਮੀਟਿੰਗ ਕਰਾਂਗੇ ਪਰ ਇਹਨਾਂ ਦੇ ਇੱਕ ਕਾਗਜ਼ ਤੇ ਕਹਿਣ ਨਾਲ, ਬੋਲਣ ਨਾਲ ਕੋਈ ਫਰਕ ਥੋੜ੍ਹੀ ਪੈਂਦਾ।
ਜੀ।
ਇਸ ਕਰਕੇ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਚੋਂ ਕਿਸੇ ਮੁਲਾਜ਼ਮ ਨੂੰ ਤਾਂ ਕੱਢਿਆ ਜਾ ਸਕਦਾ, ਪਾਰਟੀਆਂ 'ਚ ਵਿੱਚੋਂ ਜਦੋਂ ਇਹ ਜਦੋਂ ਨੌ ਨੌ ਇਕੱਠੇ ਕੋਰ ਕਮੇਟੀ ਮੈਂਬਰ ਹੋਣ ਤੇ ਛੇ ਛੇ ਜਿਹੜੇ ਹੈਗੇ ਸੀਨੀਅਰ ਵਾਈਸ ਪ੍ਰਧਾਨ ਹੋਣ, ਅੱਠ ਅੱਠ ਜਨਰਲ ਸੈਕਟਰੀ ਹੋਣ, ਨੌ ਹਲਕਾ ਇੰਚਾਰਜ ਹੋਣ, ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਅੰਦਾਜ਼ਾ ਤਾਂ ਲਾਓ ਨਾ, ਅੱਜ ਦੋ ਫੋਟੋਆਂ ਸਾਹਮਣੇ ਰੱਖ ਕੇ ਦੇਖੋ, ਇੱਕ ਪਾਸੇ sukhbir singh badal ਸਾਹਿਬ ਦੀ ਮੀਟਿੰਗ ਦੇਖੋ, ਇੱਕ ਪਾਸੇ ਸਾਡੀ ਮੀਟਿੰਗ ਦੇਖੋ, ਤੇ ਤੁਹਾਨੂੰ ਪੰਥਕ ਚਿਹਰੇ ਕਿਹੜੇ ਲੱਗਣਗੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਹੂੰ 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 ਹੂੰ
ਇਸ ਕਰਕੇ ਇਹ ਘਰੇ ਫੈਸਲੇ ਕਰਨ ਨਾਲ ਜਿਹੜਾ ਹੈਗਾ ਕੋਈ ਕਿਸੇ ਨੂੰ ਕੱਢ ਨਹੀਂ ਸਕਦਾ, ਕੋਈ ਹਟਾ ਨਹੀਂ ਸਕਦਾ।
ਹੂੰ
ਇਹ ਇਹ ਬੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬੜੇ ਵੱਡੇ ਰਿਐਕਸ਼ਨ ਸਾਹਮਣੇ ਆਉਣਗੇ ਔਰ ਖੁਦ ਬਾ ਖੁਦ ਜਿਹੜਾ ਹੈਗਾ sukhbir singh badal ਸਾਹਿਬ ਨੂੰ ਪਾਸੇ ਹਟਣਾ ਪੈਣਾ।
ਸਰ, ਇਸ ਫੈਸਲੇ ਤੋਂ ਬਾਅਦ ਤੁਹਾਡੀ ਤੁਹਾਡੇ ਆਪਣੇ ਸਾਥੀਆਂ ਦੇ ਨਾਲ ਗੱਲਬਾਤ ਹੋਈ ਜਿਹੜੇ ਕੱਢੇ ਗਏ ਆ, ਚਾਹੇ ਚੰਦੂਮਾਜਰਾ ਨੇ, ਚਾਹੇ ਰੱਖੜਾ ਨੇ, ਚਾਹੇ ਵਡਾਲਾ ਸਾਹਿਬ ਨੇ, ਚਾਹੇ ਬੀਬੀ ਜਗੀਰ ਕੌਰ, ਤੁਹਾਡੀ ਗੱਲਬਾਤ ਹੋਈ ਹੁਣ ਤੱਕ?
ਨਹੀਂ, ਹਾਲੇ ਹਾਲਾਂ ਤੱਕ ਸਾਡੀ ਕਿਸੇ ਦੀ ਆਪਸ 'ਚ ਗੱਲ ਨਹੀਂ ਹੋ ਸਕੀ, ਕਿਉਂਕਿ ਅਚਨਚੇਤ ਫੈਸਲਾ ਆਇਆ ਤੇ ਤੁਹਾਡੇ ਜਿਹੜੇ ਪੱਤਰਕਾਰ ਭਰਾ ਨੇ, ਚੈਨਲ ਵਾਲੇ ਵੀਰ ਨੇ ਸਾਰੇ, ਉਹ ਇੱਕ ਦੂਜੇ ਨੂੰ ਬਾਈਟਾਂ ਦੇ ਰਹੇ ਆ।
ਹੂੰ
ਔਰ ਹੋ ਸਕਦਾ ਹੈ ਕੱਲ੍ਹ ਕੋਈ ਮੀਟਿੰਗ ਹੋਵੇ ਜਾਂ ਅੱਜ ਵੀ ਮੀਟਿੰਗ ਜਲੰਧਰ ਦੇ ਵਿੱਚ ਹੁਣੇ ਚੱਲ ਰਹੀ ਸੀਗੀ, ਉੱਥੇ ਹੀ ਕੁਝ ਡਿਸਕਸ਼ਨ ਹੋ ਜੇ।
ਹੂੰ
ਮੈਂ ਉਸ ਮੀਟਿੰਗ 'ਚ ਨਹੀਂ ਹੈਗਾ।
ਹੂੰ
ਉੱਥੇ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ, ਵਡਾਲਾ ਸਾਹਿਬ ਤੇ ਸਾਰੇ ਮੇਰੇ ਖਿਆਲ ਸੀਨੀਅਰ ਲੀਡਰਸ਼ਿਪ ਜਲੰਧਰ ਦੇ ਵਿੱਚ ਮੌਜੂਦ ਹੈ। ਇਸ ਟਾਈਮ ਪ੍ਰੈਸ ਕਾਨਫਰੰਸ ਥੋੜ੍ਹੀ ਦੇਰ ਪਹਿਲਾਂ ਕਰਨੀ ਸੀ, ਇਸ ਫੈਸਲੇ ਕਰਕੇ ਹੀ ਹੋ ਸਕਦਾ ਉਹ ਡਿਲੇ ਹੋਈ ਹੋਵੇ ਜਾਂ ਕੀ ਉਹਦੇ ਤੇ ਉਹਨਾਂ ਨੇ ਫੈਸਲਾ ਲਿਆ, ਉਹ ਤਾਂ ਖੈਰ ਬਾਅਦ 'ਚ ਪਤਾ ਲੱਗੇਗਾ।
ਹੂੰ ਹੂੰ
ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਜੋ ਫੈਸਲਾ ਹੋਏਗਾ ਉਹ ਜ਼ਰੂਰ ਸਾਰੀ ਪ੍ਰੈਸ ਨੂੰ ਤੇ ਸਾਰੀ ਸੰਗਤ ਨੂੰ ਜ਼ਰੂਰ ਦੱਸਿਆ ਜਾਏਗਾ।
ਬਰਾੜ ਸਾਹਿਬ, ਇੱਕ ਗੱਲ ਜਿਵੇਂ ਆਪਾਂ ਪਹਿਲਾਂ ਕਰ ਰਹੇ ਸੀ, ਤੁਸੀਂ ਦੱਸ ਰਹੇ ਸੀਗੇ ਕਿ ਜਿਸ ਤਰੀਕੇ ਦੇ ਨਾਲ sukhbir singh badal ਹੋਰਾਂ ਤੇ ਇਲਜ਼ਾਮ ਲਾਏ ਆ ਪ੍ਰਦੀਪ ਕਲੇਰ ਨੇ, ਕੀ ਤੁਸੀਂ ਉਹਨਾਂ ਦਿਨਾਂ ਦੇ ਦੌਰਾਨ ਉਹਨਾਂ ਦੇ ਨਾਲ ਸੀ, ਤੁਹਾਨੂੰ ਚੇਤਾ ਹੈ ਕੋਈ? ਕਿਉਂਕਿ ਉਹਨਾਂ ਨੇ ਅੱਜ ਸਫਾਈ ਦਿੱਤੀ ਹੈ ਜੀ ਅਰਸ਼ਦੀਪ ਕਲੇਰ ਨੇ, ਉਹ ਕਹਿੰਦੇ ਜੀ ਜਿਹੜੀਆਂ ਤਰੀਕਾਂ ਦਾ ਨਾਮ ਲੈ ਰਿਹਾ ਪ੍ਰਦੀਪ ਕਲੇਰ, ਉਹਨਾਂ ਤਰੀਕਾਂ ਦੇ ਵਿੱਚ ਅਸੀਂ ਲੰਬੀ ਹਲਕੇ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀਗੇ ਔਰ ਉਸ ਤੋਂ ਅਗਲੇ ਦਿਨ ਤਿੰਨ ਤਿੰਨ ਤਰੀਕ ਨੂੰ ਕਹਿੰਦੇ ਅਸੀਂ ਦਰਬਾਰ ਸਾਹਿਬ ਗਏ ਹੋਏ ਸੀ, ਅਸੀਂ ਤਾਂ ਮਿਲੇ ਹੀ ਨਹੀਂ। ਤੁਸੀਂ ਵੀ ਮੈਨੂੰ ਮੇਰੇ ਧਿਆਨ 'ਚ ਨਹੀਂ ਹੈ ਕਿ ਤੁਸੀਂ ਉਸ ਸਮੇਂ ਨਾਲ ਸੀ ਜਾਂ ਮਨਪ੍ਰੀਤ ਬਾਦਲ ਹੋਰਾਂ ਨਾਲ ਸੀ।
ਨਹੀਂ ਨਹੀਂ, ਮੈਂ ਮੈਂ ਨਾਲ ਹੀ ਸੀਗਾ। ਮੈਂ ਮੈਂ ਬਾਕੀ ਗੱਲਾਂ ਛੱਡ ਦਿਓ, ਮੈਂ ਕਹਿੰਦਾ ਵੀ ਮੈਂ ਦਸ ਬਾਰਾਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਾਈਆਂ ਕਿ ਡੇਰੇ ਸੱਚੇ ਸੌਦੇ ਨੇ ਵੋਟਾਂ ਆਪਾਂ ਨੂੰ ਪਾਉਣ ਦਾ ਫੈਸਲਾ ਕਰਤਾ ਤੇ ਜ਼ਿਲ੍ਹੇ ਵਾਈਜ਼ ਮੀਟਿੰਗਾਂ ਦਾ ਪ੍ਰਬੰਧ ਮੈਂ ਅਰੇਂਜ ਕਰਕੇ ਦਿੱਤਾ।
ਜੀ ਜੀ ਜੀ।
ਪਾਰਟੀ ਪ੍ਰਧਾਨ ਸਾਹਿਬ sukhbir singh badal ਸਾਹਿਬ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਮੀਟਿੰਗਾਂ ਕਰਾਓ।
ਅੱਛਾ।
ਤਾਂ ਸਵਾਲ ਤਾਂ ਇੱਥੇ ਹੀ ਖੜਾ ਹੋ ਜਾਂਦਾ, ਤੀਜੇ ਬੰਦੇ ਦੀ ਤਾਂ ਲੋੜ ਹੀ ਨਹੀਂ ਵੀ ਤੁਹਾਡੀ ਕਿਹਦੇ ਨਾਲ ਮੀਟਿੰਗ ਹੋਈ ਤੇ ਕਿਹਨੇ ਫੈਸਲਾ ਕੀਤਾ ਫਿਰ।
ਜੀ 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 ਜੀ।
ਮਤਲਬ ਇਹ ਇਹ ਗੱਲਾਂ ਕੋਈ ਲੁਕੀਆਂ ਛਿਪੀਆਂ ਥੋੜ੍ਹੀ ਹੈ।
ਅੱਜ ਪ੍ਰਦੀਪ ਕਲੇਰ ਬੇਅਦਬੀ ਦੇ ਕੇਸਾਂ 'ਚ ਉਲਝਿਆ ਹੋਇਆ, ਮੰਨ ਲਿਆ ਕਿ ਉਹ ਜ਼ਿੰਮੇਵਾਰ ਹੈਗਾ, ਉਹ ਜੁੰਡਲੀ ਜ਼ਿੰਮੇਵਾਰ ਹੈਗੀ ਹੈ, ਉਹਨੂੰ ਇੰਨੇ ਜੁਰਤ ਕਿਵੇਂ ਪੈਦਾ ਹੋਈ? ਕਿਉਂਕਿ ਜਦੋਂ ਸਜ਼ਾ ਹੀ ਨਹੀਂ ਕਿਤੋਂ ਮਿਲੀ, ਕਿਸੇ ਨੇ ਉਹਨਾਂ ਨੂੰ ਰੋਕਿਆ ਟੋਕਿਆ ਹੀ ਨਹੀਂ, ਤੇ ਉਹਨਾਂ ਦੇ ਹੌਸਲੇ ਵੱਧ ਗਏ ਉਹਨਾਂ ਦੇ ਬੰਦਿਆਂ ਦੇ। ਤੁਸੀਂ ਅੰਦਾਜ਼ਾ ਲਾਓ ਨਾ ਜੀ ਇਸ ਗੱਲ ਦਾ। ਇਸ ਕਰਕੇ ਮੈਂ ਕਹਿਣਾ ਵੀ ਮੈਂ ਤਿੰਨ ਗੱਲਾਂ ਮੈਂ ਕੱਲ ਪਰਸੋਂ ਦੀਆਂ ਉਠਾਈਆਂ। ਵੋਟਾਂ ਦਾ ਸੌਦਾ ਅਸੀਂ ਕਿਉਂ ਕੀਤਾ, ਉਹਦੀ ਮਾਫੀ ਮੰਗ ਰਹੇ ਹਾਂ ਕਿ ਨਹੀਂ ਮੰਗ ਰਹੇ? ਪੁਸ਼ਾਕ ਵਾਲਾ ਕੇਸ ਵਾਪਸ ਲਿਆ ਔਰ ਉਹ ਉਹ ਮਨਜ਼ੂਰ ਹੋ ਗਿਆ ਦੋ ਹਜ਼ਾਰ ਚੌਦਾਂ ਚ, ਅਸੀਂ ਅਪੀਲ ਕਿਉਂ ਨਹੀਂ ਕੀਤੀ? ਡੇਰੇ ਨੂੰ ਮਾਫੀ ਧੱਕੇ ਨਾਲ ਦਵਾਈ ਕਿਉਂ ਦਵਾਈ? ਤਿੰਨ ਗੱਲਾਂ ਦਾ ਜਵਾਬ ਤਾਂ ਕੋਈ ਦੇ ਦੇ ਨਾ, ਕਿਉਂ ਦਵਾਈ? ਇਸ ਕਰਕੇ ਇਹ ਇਹ ਕੋਈ ਇਹ ਪ੍ਰਦੀਪ ਕਲੇਰ ਜਿਹੜਾ ਕਿ ਇੱਕ ਬੇਅਦਬੀ ਦੇ ਕੇਸਾਂ 'ਚ ਬਦਨਾਮ ਬੰਦਾ ਹੈ, ਉਹਦੀ ਕੋਈ ਮੰਨੇ ਤੇ ਨਾ ਮੰਨੇ, ਤੇ ਇਹ ਇਹ ਕੋਈ ਗੁਰੂ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕਹਿ ਦੇਣ ਪ੍ਰਧਾਨ ਸਾਹਿਬ ਕਿ ਮੈਂ ਮੀਟਿੰਗ ਨਹੀਂ ਕੀਤੀ ਜਾਂ ਸੌਦੇਬਾਜ਼ੀ ਨਹੀਂ ਕੀਤੀ।
ਅੱਛਾ, ਉਹਨਾਂ ਦਿਨਾਂ 'ਚ ਤੁਸੀਂ ਕਾਫੀ, ਤੁਸੀਂ ਹੁਣ ਦੱਸਿਆ ਨੇੜੇ ਸੀਗੇ, ਇਹ ਤੁਹਾਨੂੰ ਇਲਮ ਸੀ ਇਹਨਾਂ ਮੀਟਿੰਗਾਂ ਦਾ, ਜਿਹੜੀਆਂ ਮੀਟਿੰਗਾਂ ਦਾ ਪ੍ਰਦੀਪ ਕਲੇਰ ਜ਼ਿਕਰ ਕਰ ਰਿਹਾ?
ਮੈਨੂੰ ਜਿਹੜੀ ਡੇਰੇ ਦੇ ਮੁਖੀ ਨਾਲ ਮੀਟਿੰਗਾਂ ਹੋਣ ਦਾ ਜਿਹੜਾ ਸੀਗਾ ਇਲਮ ਨਹੀਂ ਸੀਗਾ, ਪਰ ਉਹਨਾਂ ਦੇ ਫੈਸਲਿਆਂ ਦੇ ਝਲਕ ਮੇਰੇ ਤਿੱਕਰ ਹੀ ਸਭ ਤੋਂ ਪਹਿਲਾਂ ਆਉਂਦੀ ਸੀ ਔਰ ਮੈਂ ਹੀ ਮੀਟਿੰਗਾਂ ਕਰਾਈਆਂ। ਇੱਕ ਗੱਲ, ਔਰ ਜਿਸ ਦਿਨ ਮਾਫੀ ਵਾਲੀ ਗੱਲ ਹੈ, ਇੱਕ ਗੱਲ ਕੋਰਿਲੇਟ ਹੁੰਦੀ ਹੈ ਕਿ ਜਦੋਂ ਮੰਨ ਲਓ ਮਾਫੀ ਵਾਲੇ ਸ਼ਬਦ ਦਾ ਰੌਲਾ ਪੈਂਦਾ ਤੇ ਡੇਰੇ ਤੋਂ ਉਹਨਾਂ ਨੂੰ ਫੋਨ ਆਉਂਦਾ, ਉਸੇ ਵਕਤ ਵੀ ਉਹ ਮੌਜੂਦ ਹੈਗੇ ਬੰਦੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਵਾਪਸ ਲਵਾਂਗੇ ਨਹੀਂ, ਮਾਫੀ ਸ਼ਬਦ ਕੱਢੋ। ਤੇ ਮੈਂ ਹੀ ਚੈਨਲਾਂ ਨੂੰ ਫੋਨ ਕਰਕੇ, ਖਾਸ ਕਰਕੇ ਪੀਟੀਸੀ ਨੂੰ ਫੋਨ ਕਰਕੇ ਉਹ ਮਾਫੀ ਸ਼ਬਦ ਕੱਢਿਆ ਸੀ। ਗੱਲਾਂ ਸਾਰੀਆਂ ਹੀ ਮੈਨੂੰ ਬਹੁਤ ਕੁਝ ਪਤਾ ਹੈ। ਮੈਂ ਤਾਂ ਹਾਲੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੁੜਤਾ ਚੱਕਾਂਗੇ ਢਿੱਡ ਨੰਗਾ ਸਾਰਿਆਂ ਦਾ ਹੀ ਹੁੰਦਾ। ਅਸੀਂ ਇਸੇ ਗੱਲ ਦੀ ਮਾਫੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਗੀ ਹੈ ਕਿ ਅਸੀਂ ਉਹ ਗਲਤੀਆਂ ਕੀਤੀਆਂ, ਜਿਹੜੇ ਗੁਨਾਹ ਕਰਦੇ ਸੀ ਉਹਨਾਂ ਲੋਕਾਂ ਨੂੰ ਹੱਥ ਫੜ ਕੇ ਰੋਕਿਆ ਨਹੀਂ ਤੇ ਰੌਲਾ ਨਹੀਂ ਪਾਇਆ, ਤੇ ਚੁੱਪ ਕਰਨ ਕਰਕੇ ਅਸੀਂ ਗੁਨਾਹ ਕਰਨ ਵਾਲਿਆਂ ਦੇ ਨਾਲ ਸਮਝ ਲਓ ਖੜੇ ਭਾਗੀਦਾਰ ਬਣ ਗਏ, ਤੇ ਸਾਨੂੰ ਇਸ ਗੱਲ ਦੀ ਸਜ਼ਾ ਲਾਈ ਜਾਵੇ ਤੇ ਮਾਫੀ ਦਿੱਤੀ ਜਾਵੇ। ਤੇ ਜਿਨ੍ਹਾਂ ਨੇ ਕੀਤੀ ਹੈ ਉਹ ਅੱਜ ਵੀ ਮੰਨਣ ਨੂੰ ਤਿਆਰ ਨਹੀਂ ਯਾਰ, ਉਹ ਦੰਦ ਆਉਂਦੇ ਮਤਲਬ ਉਲਟਾ ਇਹਨੂੰ ਵੀ ਕੱਢ ਦਿਓ, ਇਹਨੂੰ ਵੀ ਮਾਰ ਦਿਓ, ਮਤਲਬ ਸਾਰੀ ਪਾਰਟੀ ਕੱਢ ਦਿਓਗਾ ਯਾਰ ਜੇ ਤੁਸੀਂ ਪੰਜ ਸੱਤ ਬੰਦਿਆਂ ਨੇ ਇਕੱਲੇ ਦਫ਼ਤਰ ਹੀ ਸਾਂਭਣਾ ਤਾਂ ਕੀ ਫਰਕ?
ਯਾਨੀ ਹੁਣ ਜਾਂਦਾ ਜਾਂਦਾ ਮੈਂ ਸਵਾਲ ਨਹੀਂ ਕਹਿੰਦਾ, ਭਾਵ ਹੁਣ ਤੁਸੀਂ ਇਸ ਫੈਸਲੇ ਦੇ ਖਿਲਾਫ ਮੀਟਿੰਗ ਕਰਨ ਤੋਂ ਬਾਅਦ ਕੋਈ ਫੈਸਲਾ ਜਿਹੜਾ ਲਓਗੇ?
ਹੰਡਰਡ ਪਰਸੈਂਟ ਅਸੀਂ ਸਵਾਲ ਪੁੱਛਾਂਗੇ, ਪੰਜਾਬ ਦੀ ਜਨਤਾ 'ਚ ਲੈ ਕੇ ਜਾਵਾਂਗੇ ਕਿ ਤੱਕੜੀ ਦੇ ਖਿਲਾਫ ਸਰਦਾਰ sukhbir singh badal ਸਾਹਿਬ ਗਏ, ਅਸੀਂ ਪਾਰਟੀ ਨੂੰ ਬਚਾਉਣ ਦਾ ਹੋਕਾ ਦੇ ਰਹੇ ਹਾਂ, ਉਹ ਡਿਸਪਲਿਨ ਕਮੇਟੀ ਦੀ ਮੀਟਿੰਗ ਹੋਏ ਤੋਂ ਬਿਨਾਂ ਹੀ ਹੁਕਮ ਚਾੜਤਾ, ਅੱਜ ਤੰਨ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ ਕਿ ਇਹਨਾਂ ਨੂੰ ਬਾਹਰ ਕੱਢ ਦਿਓ, ਔਰ ਇੰਨੀ ਕਾਹਲੀ 'ਚ ਪ੍ਰੈਸ ਨੋਟ ਲਿਖਿਆ ਅੱਧਿਆਂ ਦੇ ਨਾਂ ਹੀ ਭੁੱਲ ਗਏ। ਹੁਣ ਹੋ ਸਕਦਾ ਬਾਅਦ 'ਚ ਜਾਰੀ ਦੁਬਾਰੇ ਫੇਰ ਕਰ ਦੇਣ, ਤੇ ਮਤਲਬ ਚਲੋ ਮੈਂ ਅੱਜ ਕਾਹਨੂੰ ਯਾਦ ਕਰਾਉਣਾ, ਹਾਲੇ ਕੱਲ ਅਸੀਂ ਕਰਾਂਗੇ, ਹੋ ਸਕਦਾ ਉਹਨਾਂ ਤੋਂ ਉਹਨਾਂ ਨੂੰ ਬਰਖਾਸਤ ਕਰ ਦਿਆਂਗੇ, ਕੰਮ ਨਿਬੜ ਜਾਊਗਾ। ਇਸ ਕਰਕੇ ਐਸੇ ਤੱਤ ਭੜੱਤੇ ਫੈਸਲੇ ਹੈ। ਤੁਸੀਂ ਐਡੇ ਵੱਡੇ ਜਿਹੜਾ ਤੁਹਾਡੇ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਤਾਂ ਸੁਰਤ ਮਾਰੀ ਜਾਣੀ ਚਾਹੀਦੀ ਹੈ ਕਿ ਯਾਰ ਸਾਥੋਂ ਵਾਕਈ ਗੁਨਾਹ ਹੋਏ, ਆਪਾਂ ਮਾਫੀ ਮੰਗ ਲਈਏ, ਤੇ ਖਹਿੜਾ ਛੁੱਟੇ ਪੰਥ ਵੀ ਛੱਡ ਦੇ, ਗੁਰੂ ਗ੍ਰੰਥ ਸਾਹਿਬ ਵੀ ਸਾਨੂੰ ਮਾਫ ਕਰ ਦੇਣ। ਅਸੀਂ ਉਹ ਤੋਂ ਅਗਲੀ ਗਲਤੀ, ਅਸੀਂ ਉਹ ਤੋਂ ਅਗਲੀ ਗਲਤੀ। ਇਹ ਇਹਨਾਂ ਨੂੰ ਇਹ ਪਤਾ ਹੈ ਕਿ ਕੱਲ ਨੂੰ ਹੋਰ ਕੀ ਸਾਹਮਣੇ ਆ ਜਾਣਾ, ਇਹ ਕਿਉਂ ਨਹੀਂ ਇਸ ਗੱਲ ਤੋਂ ਬਾਜ਼ ਆਉਂਦੇ? ਮਤਲਬ ਰੱਬ ਤੋਂ ਡਰਨਾ ਚਾਹੀਦਾ ਨਾ ਕਿਸੇ ਵੇਲੇ।
ਹੂੰ ਹੂੰ ਬਿਲਕੁਲ ਬਿਲਕੁਲ। ਚਲੋ ਬਰਾੜ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।
Thank you, thank thank you, thank you.
ਧੰਨਵਾਦ,